ਸਤਿ ਸ਼੍ਰੀ ਅਕਾਲ ਜੀ, welcome to Nimrat creation. ਅੱਜ ਦੀ ਵੀਡੀਓ ਲੈ ਕੇ ਆਏ ਆ। ਅੱਜ ਤੁਹਾਡੇ ਲਈ ਆਪਣੇ ਰੈਡੀ ਕਰਾਏ ਹੋਏ ਸੂਟ ਲੈ ਕੇ ਆਏ ਜੀ। ਬੜੇ ਸੋਹਣੇ ਆਰੀ ਵਰਕ ਦੇ ਵਿੱਚ ਆਪਾਂ ਰੈਡੀ ਕਰਵਾਏ ਆ ਤੇ ਪੀਟਾ ਵਰਕ ਦੇ ਵਿੱਚ ਸੂਟ ਰੈਡੀ ਕਰਵਾਏ ਆ ਤੇ ਪ੍ਰਾਈਸ ਮੈਂ ਨਾਲ ਦੀ ਨਾਲ ਸੂਟਾਂ ਦੇ ਦੱਸੀ ਜਾਣੇ ਆ। ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, ਨੌਂ, ਸਵਾ ਨੌ ਇਸ ਟਾਈਮ ਦੇ ਵਿੱਚ ਮੈਂ ਵੀਡੀਓ ਪੋਸਟ ਕਰ ਦਿੰਨੀ ਆ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ ਜੀ। ਬਾਕੀ ਜਿਨ੍ਹਾਂ ਨੇ ਸਟਿਚ ਕਰਾ ਕੇ, ਰੈਡੀ ਕਰਾ ਕੇ ਵੀ ਸੂਟ ਮੰਗਾਉਣੇ ਆ, ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਅਨਸਟਿਚ ਸੂਟ ਤਾਂ ਤੁਸੀਂ ਮੰਗਾ ਹੀ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਮੰਡੇ ਟੂ ਸੈਟਰਡੇ ਸਵੇਰੇ ਸਾਢੇ ਦਸ ਤੋਂ ਰਾਤੀ ਅੱਠ ਵਜੇ ਤੱਕ ਸ਼ਾਪ ਓਪਨ ਹੁੰਦੀ ਹੈ ਜੀ। ਸੰਡੇ ਸਾਡਾ ਕਲੋਜ਼ ਹੁੰਦਾ। ਇਸ ਟਾਈਮ ਦੇ ਵਿੱਚ ਜਦ ਮਰਜ਼ੀ ਤੁਸੀਂ ਆ ਕੇ ਸ਼ਾਪ ਤੇ ਵੀ ਸੂਟ ਦੇਖ ਕੇ ਵੀ ਲੈ ਸਕਦੇ ਹੋ। ਬਾਕੀ ਜਦੋਂ ਆਨਲਾਈਨ ਸੂਟ ਮੰਗਾਉਣੇ ਤਾਂ ਤੁਹਾਨੂੰ ਆਨਲਾਈਨ ਹੀ ਪੇਮੈਂਟ ਕਰਨੀ ਪੈਣੀ ਹੈ ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ ਵੀ ਕਿੰਨੇ ਹੋਣਗੇ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਦੇ ਹੋ, ਉਸੇ ਟਾਈਮ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਲਿਆ ਕਰੋ। ਤੇ ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਦੇਖੋ, ਬਹੁਤ ਸੋਹਣਾ ਬਲੂ ਕਲਰ ਦੇ ਵਿੱਚ ਸੂਟ ਹੈ। ਇਹ ਫੈਬਰਿਕ ਵੀ ਬਿਲਕੁਲ ਨਵਾਂ ਹੈ ਜੀ, ਬਹੁਤ ਸੋਹਣਾ ਲਾਈਨ ਔਰਗੈਂਜ਼ਾ ਦਾ ਹੈ, ਬਿਲਕੁਲ ਬਰੀਕ ਬਰੀਕ ਲਾਈਨਸ ਹੈਗੀਆਂ ਇਹਦੇ ਵਿੱਚ, ਬਰੀਕ ਬਰੀਕ ਲਾਈਨਸ ਦੇ ਵਿੱਚ ਫੈਬਰਿਕ ਹੈ ਔਰਗੈਂਜ਼ਾ ਦੇ ਵਿੱਚ ਤੇ ਬਹੁਤ ਸੋਹਣਾ ਆਰੀ ਵਰਕ ਤੇ ਹੈਂਡ ਵਰਕ ਸਾਰਾ ਵਿੱਚ ਹੋਇਆ ਇਹਦੇ ਤੇ। ਇਹ ਦੇਖੋ, ਬਹੁਤ ਪਿਆਰਾ ਵਰਕ, ਘੇਰਾ ਫੁੱਲ ਹੈਵੀ। ਇਹ ਘੇਰੇ ਤੇ ਆ ਜਾਣਾ ਜੀ ਵਰਕ, ਬਹੁਤ ਸੋਹਣਾ ਆਰੀ ਵਰਕ ਦੇ ਵਿੱਚ ਸਾਰੇ ਹੈਂਡ ਵਰਕ ਚ ਰੈਡੀ ਕਰਵਾਏ ਆ ਆਪਾਂ। ਇਹ ਬਾਜੂ ਤੇ ਆ ਜਾਣਾ ਵਰਕ, ਸਲੀਵਸ ਤੇ। ਕਲਰ ਬੜਾ ਪਿਆਰਾ, ਬਹੁਤ ਸੋਹਣਾ ਬਲੂ ਕਲਰ ਹੈ। ਇਹ ਤਾਂ ਆ ਗਈ ਆਪਣੀ ਸ਼ਰਟ ਤੇ ਨਾਲ ਹੈਗੀ ਹੈ ਪਿਓਰ ਕਰੇਪ ਦੀ ਬਾਟਮ ਨਾਲ। ਤਿੰਨ ਮੀਟਰ ਦੀ ਬਾਟਮ ਹੋਊਗੀ ਜੀ ਪਿਓਰ ਕਰੇਪ ਦੀ ਤੇ ਨਾਲ ਹੈਗਾ ਸੇਮ ਫੈਬਰਿਕ ਦੇ ਵਿੱਚ ਔਰਗੈਂਜ਼ਾ ਲਾਈਨਿੰਗ ਦੇ ਵਿੱਚ, ਬਹੁਤ ਸੋਹਣਾ ਲਾਈਨਿੰਗ ਦੇ ਵਿੱਚ ਫੈਬਰਿਕ ਹੈ ਔਰਗੈਂਜ਼ਾ ਦੇ। ਤੇ ਪੱਲਿਆਂ ਤੇ ਸੇਮ ਜਿਵੇਂ ਘੇਰੇ ਤੇ ਵਰਕ ਹੋਇਆ, ਸੇਮ ਵਰਕ ਸ਼ਰਟ ਦੇ, ਸੌਰੀ, ਦੁਪੱਟੇ ਦੇ ਪੱਲਿਆਂ ਤੇ। ਬਹੁਤ ਪਿਆਰਾ ਹੈਵੀ ਵਰਕ ਦੋਨੋਂ ਪੱਲਿਆਂ ਤੇ ਹੋਇਆ। ਫੋਰ ਸਾਈਡ ਬਰੀਕ ਲੇਸ ਲੱਗੀ ਹੋਈ ਹੈ, ਲੇਸ ਨਹੀਂ ਹੈਗਾ, ਸੌਰੀ, ਵਰਕ ਹੋਇਆ। ਬਹੁਤ ਪਿਆਰਾ ਵਰਕ ਹੋਇਆ ਫੋਰ ਸਾਈਡ ਬਰੀਕ ਇਹ ਤੇ ਵਿੱਚ ਬੂਟੀ ਹੈ। ਪੂਰਾ ਢਾਈ ਮੀਟਰ ਦਾ ਦੁਪੱਟਾ ਰਹਿਣਾ ਸੂਟ ਦੇ ਨਾਲ। ਇਹ ਲੁੱਕ ਆ ਜਾਣੀ ਜੀ ਸੂਟ ਦੀ। ਬਹੁਤ ਸੋਹਣਾ ਬਲੂ ਕਲਰ ਦੇ ਵਿੱਚ ਸੂਟ ਹੈ। ਪੰਜ ਹਜ਼ਾਰ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਪੰਜ ਹਜ਼ਾਰ ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਪਹਿਲਾ ਸੂਟ ਬਲੂ ਕਲਰ ਦੇ ਵਿੱਚ।
ਪੰਜ ਹਜ਼ਾਰ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, ਪੰਜ ਹਜ਼ਾਰ ਪ੍ਰਾਈਸ ਹੈ। ਨੈਕਸਟ ਸੂਟ ਆ ਗਿਆ। ਸਿੰਗਲ ਸਿੰਗਲ ਸੂਟ ਆਪਾਂ ਰੈਡੀ ਕਰਵਾਏ ਆ ਸਾਰੇ। ਸੇਮ ਫੈਬਰਿਕ ਦੇ ਵਿੱਚ ਹੈ ਜੀ, ਯੈਲੋ ਕਲਰ ਦੇ ਵਿੱਚ। ਬਹੁਤ ਸੋਹਣਾ ਹੈਂਡ ਵਰਕ, ਆਰੀ ਵਰਕ ਦੇ ਵਿੱਚ ਕਰਵਾਏ ਆਪਾਂ। ਇਹ ਦੇਖੋ, ਨੈਕ ਬਣੀ ਹੈ ਇਹ ਵਾਲੇ ਸੂਟ ਦੀ, ਬਹੁਤ ਪਿਆਰਾ ਗਲਾ ਬਣਿਆ, ਨੀਚੇ ਤੱਕ ਪੂਰਾ ਹੈਵੀ ਵਰਕ। ਇਹਦਾ ਵੀ ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ, ਕਿਉਂਕਿ ਨਾ ਇਹਦਾ ਕੱਲਾ ਗਲਾ ਬਣਿਆ, ਨੀਚੇ ਘੇਰੇ ਤੇ ਇੰਨੀ ਵੇਲ ਬਣਾਈ ਆਪਾਂ ਨੇ, ਕਿਉਂਕਿ ਕਈ ਵਾਰੀ ਲੈਂਥ ਦਾ ਇਸ਼ੂ ਹੋ ਜਾਂਦਾ। ਯੈਲੋ ਕਲਰ ਦੇ ਵਿੱਚ ਸਾਰਾ ਹੈਂਡ ਵਰਕ 'ਚ ਰੈਡੀ ਹੋਇਆ। ਬੜਾ ਸੋਹਣਾ ਲਾਈਨਿੰਗ ਔਰਗੈਂਜ਼ਾ ਦੇ ਵਿੱਚ ਹੈਗਾ ਇਹ, ਬਹੁਤ ਸੋਹਣਾ ਲਾਈਨਿੰਗ ਦੇ ਵਿੱਚ ਹੈ, ਔਰਗੈਂਜ਼ਾ ਫੈਬਰਿਕ, ਬਿਲਕੁਲ ਸੌਫਟ ਦੇ ਵਿੱਚ। ਇਹ ਤਾਂ ਆ ਗਈ ਆਪਣੀ ਸ਼ਰਟ ਤੇ ਇਸ ਦੇ ਨਾਲ ਹੈਗੀ ਕਰੇਪ ਦੀ ਬਾਟਮ ਹੈ ਜੀ। ਸੇਮ ਦੁਪੱਟਾ, ਦੁਪੱਟੇ ਦੇ ਵਰਕ ਦੇਖੋ ਕਿੰਨਾ ਪਿਆਰਾ ਹੈ, ਬਹੁਤ ਪਿਆਰਾ ਡਿਫਰੈਂਟ ਜਿਹਾ ਵਰਕ ਕਰਾਇਆ ਦੁਪੱਟਿਆਂ ਤੇ। ਫੋਰ ਸਾਈਡ ਵੀ ਸਾਰਾ ਇਹ ਬਰੀਕ ਵੇਲ ਬਣੀ ਹੋਈ ਹੈ, ਇਹ ਵਰਕ ਹੈ ਜੀ, ਕੋਈ ਲੇਸ ਨਹੀਂ ਹੈਗੀ। ਤੇ ਪੱਲੇ ਹੈਵੀ, ਬਹੁਤ ਪਿਆਰਾ ਵਰਕ ਹੈ। ਇਹ ਲੁੱਕ ਆ ਜਾਣੀ। ਪ੍ਰਾਈਸ ਸੇਮ ਰਹਿਣਾ, ਪੰਜ ਹਜ਼ਾਰ ਪ੍ਰਾਈਸ ਹੈ ਜੀ, ਪੰਜ ਹਜ਼ਾਰ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹ ਸਾਰੇ ਸਿੰਗਲ ਸਿੰਗਲ ਵਰਕ ਦੇ ਵਿੱਚ ਆਪਾਂ ਰੈਡੀ ਕਰਵਾਏ ਆ, ਬਹੁਤ ਪਿਆਰਾ। ਨੈਕਸਟ ਆ ਗਿਆ, ਡਿਫਰੈਂਟ ਜਿਹਾ ਕਲਰ ਹੈ ਜੀ ਇਹ, ਬਹੁਤ ਪਿਆਰਾ ਵਰਕ। ਇਹ ਔਰਗੈਂਜ਼ਾ ਤੇ ਹੀ ਬਣਿਆ, ਕਿੰਨਾ ਹੈਵੀ ਵਰਕ ਹੈ, ਬਹੁਤ ਪਿਆਰਾ। ਇਹਨਾਂ ਨੂੰ ਏ ਲਾਈਨ ਵੀ ਬਣਾ ਸਕਦੇ ਹੋ। ਇਹ ਸਲੀਵਸ ਤੇ ਆ ਜਾਣਾ ਜੀ ਵਰਕ, ਸਾਈਡ ਤੇ ਦਿੱਤਾ ਹੋਇਆ ਜਿਹੜਾ ਬਾਜੂ ਤੇ ਆ ਜਾਣਾ। ਸ਼ਰਟ ਪੂਰੀ ਹੈਵੀ, ਕਰੇਪ ਦੀ ਬਾਟਮ ਤੇ ਨਾਲ ਪੂਰਾ ਹੈਵੀ ਦੁਪੱਟਾ। ਦੇਖੋ ਕਿੰਨਾ ਪਿਆਰਾ, ਸਾਰੇ ਦੁਪੱਟੇ ਦੇ ਵਿੱਚ ਆਪਾਂ ਕਰਵਾਇਆ ਵਰਕ, ਫੋਰ ਸਾਈਡ ਵੀ ਵਰਕ ਹੈ ਜੀ। ਇਹ ਸੂਟ ਤੇ ਹੈਵੀ ਵਰਕ ਹੈ, ਪੂਰਾ ਹੈਵੀ ਵਰਕ ਵਿੱਚ ਵੀ ਹੈਗਾ ਸਾਰੇ ਦੁਪੱਟੇ ਦੇ ਵਿੱਚ, ਇਹ ਵੀ ਸਾਰਾ ਵਰਕ ਹੈ। ਇਹ ਲੁੱਕ ਆ ਜਾਣੀ ਜੀ ਸੂਟ ਦੀ।
ਪਚਵੰਜਾ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, ਪਚਵੰਜਾ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਨੈਕਸਟ ਆ ਗਿਆ ਮਸਟਰਡ ਕਲਰ ਦੇ ਵਿੱਚ। ਇਹ ਵੀ ਔਰਗੈਂਜ਼ਾ ਲਾਈਨਿੰਗ ਦੇ ਵਿੱਚ, ਔਰਗੈਂਜ਼ਾ ਲਾਈਨਿੰਗ ਦੇ ਵਿੱਚ, ਔਰਗੈਂਜ਼ਾ ਲਾਈਨਿੰਗ ਦੇ ਵਿੱਚ ਬਹੁਤ ਪਿਆਰਾ ਨੈਕ ਬਣਿਆ। ਇਹ ਦੇਖੋ, ਇਸ ਦਾ ਬਹੁਤ ਡਿਫਰੈਂਟ ਜਿਹਾ ਸਟਾਈਲ ਹੈ ਜੀ ਵਰਕ ਦਾ। ਹਲਕਾ ਜਿਹਾ ਇਹਨੂੰ ਏ ਲਾਈਨ 'ਚ ਬਣਾ ਸਕਦੇ ਹਾਂ ਆਪਾਂ। ਬਹੁਤ ਪਿਆਰੀ ਇੱਕ ਕਲੀ ਬਣੀ ਪਈ ਹੋਈ ਹੈ ਇਹਦੇ ਵਿੱਚ। ਇਹ ਸਲੀਵਸ ਤੇ ਆ ਜਾਣਾ ਜੀ ਵਰਕ, ਬਾਜੂ ਤੇ ਆ ਜਾਣਾ ਕਰੇਪ ਦੀ ਬਾਟਮ ਨਾਲ ਤੇ ਲਾਈਨਿੰਗ ਔਰਗੈਂਜ਼ਾ ਦੇ ਵਿੱਚ ਹੀ ਦੁਪੱਟਾ ਪਿਆਰਾ। ਸਾਰੇ ਦੁਪੱਟੇ ਤੇ ਦੇਖ ਸਕਦੇ ਹੋ ਬਹੁਤ ਪਿਆਰੀਆਂ ਲੰਬੀਆਂ ਲਾਈਨਸ, ਕਾਰਨਰ ਤੇ flowers, four side cut work, ਸਾਰਾ ਹੈਵੀ, ਪੂਰਾ ਹੈਵੀ ਵਰਕ। ਇਹ ਲੁੱਕ ਆ ਜਾਣੀ ਜੀ ਸੂਟ ਦੀ। ਉਹ ਕਿੰਨਾ ਪਿਆਰਾ ਸੂਟ ਹੈ। ਪੰਜ ਹਜ਼ਾਰ ਪ੍ਰਾਈਸ ਹੈ ਜੀ, ਪੰਜ ਹਜ਼ਾਰ ਪ੍ਰਾਈਸ ਹੈ ਇਹ ਵਾਲੇ ਸੂਟ ਦਾ ਵੀ। ਨੈਕਸਟ ਸੂਟ ਆ ਗਿਆ, ਬਹੁਤ ਪਿਆਰਾ ਲਾਈਟ ਗ੍ਰੇ ਕਲਰ ਦੇ ਵਿੱਚ ਹੈ। ਇਹ ਲਾਈਨਿੰਗ ਔਰਗੈਂਜ਼ਾ ਦੇ ਵਿੱਚ ਹੀ ਹੈ, ਬਿਲਕੁਲ ਲਾਈਟ ਗ੍ਰੇ ਕਲਰ ਦੇ ਵਿੱਚ। ਕਿ ਲਾਈਟ ਕਲਰ ਵੀ ਸਾਨੂੰ ਜ਼ਰੂਰ ਰੈਡੀ ਕਰਵਾਉਣੇ ਪੈਂਦੇ ਆ, ਕਿਉਂਕਿ ਕਈਆਂ ਨੂੰ ਲਾਈਟ ਕਲਰ ਹੀ ਪਸੰਦ ਹੈ। ਦੇਖੋ, ਬਹੁਤ ਪਿਆਰਾ ਵਰਕ ਹੋਇਆ, ਥ੍ਰੈਡ ਵੀ ਯੂਜ਼ ਕੀਤਾ ਹੋਇਆ ਇਹਦੇ ਵਿੱਚ। ਬਹੁਤ ਸੋਹਣਾ ਲਾਈਟ ਪਿੰਕ ਤੇ ਡਾਰਕ ਪਿੰਕ ਦਾ ਕੰਬੀਨੇਸ਼ਨ ਹੈ। ਇਹ ਬਣ ਕੇ ਬੜਾ ਪਿਆਰਾ ਲੱਗਣਾ ਸੂਟ। ਲਾਈਟ ਦਾ ਲਾਈਟ ਹੈ, ਡਾਰਕ ਦਾ ਡਾਰਕ। ਸਲੀਵਸ ਤੇ ਆ ਜਾਣਾ ਵਰਕ, ਕਰੇਪ ਦੀ ਬਾਟਮ, ਪਿਓਰ ਕਰੇਪ ਦੀ ਬਾਟਮ ਹੈ ਜੀ ਨਾਲ, ਤੇ ਨਾਲ ਹੈਗਾ ਲਾਈਨਿੰਗ ਔਰਗੈਂਜ਼ਾ ਦੇ ਵਿੱਚ ਹੀ ਦੁਪੱਟਾ ਫੁੱਲ ਹੈਵੀ ਵਰਕ ਦੇ ਨਾਲ। ਦੇਖੋ ਕਿੰਨਾ ਪਿਆਰਾ ਵਰਕ ਹੈ। ਵਿੱਚ ਵੀ ਸਾਰੇ ਦੁਪੱਟੇ ਦੇ ਵਿੱਚ ਪੂਰਾ ਹੈਵੀ ਵਰਕ ਹੈ, ਫੋਰ ਸਾਈਡ ਕੱਟ ਵਰਕ। ਇਹ ਲੁੱਕ ਆ ਜਾਣੀ ਹੈ। ਸੂਟ ਦੇਖੋ ਕਿੰਨਾ ਪਿਆਰਾ, ਪਚਵੰਜਾ ਸੌ ਪ੍ਰਾਈਸ ਦੇ ਨਾਲ, ਪਚਵੰਜਾ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ ਰਹਿਣਾ। ਇਹ ਤਾਂ ਮੈਂ ਆਰੀ ਵਰਕ ਦੇ ਵਿੱਚ, ਹੈਂਡ ਵਰਕ 'ਚ ਤੁਹਾਨੂੰ ਸੂਟ ਦਿਖਾਏ ਆ। ਹੁਣ ਨੈਕਸਟ ਸੂਟ ਦਿਖਾਉਂਦੇ ਆ, ਪਿੱਟਾ ਵਰਕ ਦੇ ਵਿੱਚ ਆਪਾਂ ਰੈਡੀ ਕਰਵਾਏ ਆ ਬੜੇ ਪਿਆਰੇ ਪਿਆਰੇ ਸੂਟ। ਪਿਓਰ ਔਰਗੈਂਜ਼ਾ ਤੇ ਜ਼ਿਗਜ਼ੈਗ ਦੇ ਵਿੱਚ ਹੈ ਜੀ। ਦੇਖੋ ਕਿੰਨਾ ਪਿਆਰਾ ਪਿੱਟਾ ਵਰਕ ਦੇ ਵਿੱਚ, ਵਿੱਚ ਬੂਟੀ ਹੈ, ਘੇਰਾ ਪੂਰਾ ਹੈਵੀ।
ਘੇਰਾ ਬਾਜੂ ਤੇ ਵਰਕ ਆ ਜਾਣਾ। ਕਲਰ ਬੜਾ ਪਿਆਰਾ ਹੈ, ਪਿਓਰ ਔਰਗੈਂਜ਼ਾ ਤੇ ਹੈ ਜੀ, ਬਿਲਕੁਲ ਪਿਓਰ ਔਰਗੈਂਜ਼ਾ ਤੇ ਸੂਟ ਇਹ ਬਣਿਆ ਆਪਣਾ। ਇਸ ਦੇ ਨਾਲ ਹੈਗੀ ਹੈ ਬੜੀ ਪਿਆਰੀ ਮੈਂਗੋ ਕਲਰ ਦੀ ਬਾਟਮ ਹੈ ਜੀ, ਪਿਓਰ ਕਰੇਪ ਦੀ ਮੈਂਗੋ ਕਲਰ ਦੀ ਬਾਟਮ। ਤੇ ਦੁਪੱਟੇ ਦੇ ਦੇਖੋ, ਬਹੁਤ ਸੋਹਣਾ ਦੁਪੱਟਾ ਲਾਈਨਿੰਗ ਦੇ ਵਿੱਚ ਤੇ ਫੋਰ ਸਾਈਡ ਪੂਰਾ ਹੈਵੀ ਵਰਕ ਦੁਪੱਟੇ ਦੇ ਵਿੱਚ ਬੂਟੀ ਹੈ ਤੇ ਪੂਰਾ ਹੈਵੀ ਵਰਕ ਫੋਰ ਸਾਈਡ। ਕਿੰਨਾ ਪਿਆਰਾ ਸੂਟ, ਇਹ ਲੁੱਕ ਆ ਜਾਣੀ ਸੂਟ ਦੀ। ਪਚਵੰਜਾ ਸੌ ਪ੍ਰਾਈਸ ਹੈ ਜੀ, ਪਚਵੰਜਾ ਸੌ ਪ੍ਰਾਈਸ ਹੈ ਵਾਲੇ ਸੂਟ ਦਾ ਵੀ। ਨੈਕਸਟ ਸੂਟ ਆ ਗਿਆ, ਬਿਲਕੁਲ ਪਿਓਰ ਔਰਗੈਂਜ਼ਾ ਤੇ ਹੈ ਜੀ ਇਹ ਸੂਟ ਬਣੇ ਹੋਏ। ਨੈਕਸਟ ਆ ਗਿਆ ਬਹੁਤ ਸੋਹਣਾ ਯੈਲੋ ਕਲਰ ਦੇ ਵਿੱਚ, ਯੈਲੋ ਕਲਰ ਤੇ ਘੇਰੇ ਤੇ ਹੈਵੀ ਵਰਕ ਹੈ, ਬਾਜੂ ਤੇ ਵਰਕ ਆ ਜਾਣਾ। ਕਰੇਪ ਦੀ ਬਾਟਮ ਹੈ ਨਾਲ, ਪਿਓਰ ਕਰੇਪ ਦੀਆਂ ਬਾਟਮਸ ਹੈ ਜੀ ਨਾਲ ਤੇ ਬੜਾ ਪਿਆਰਾ ਬਾਂਦਨੀ ਪ੍ਰਿੰਟ ਦੇ ਵਿੱਚ ਦੁਪੱਟਾ। ਦੁਪੱਟੇ ਦੇ ਵਰਕ ਦੇਖੋ ਕਿੰਨਾ ਪਿਆਰਾ ਹੈ, ਕਾਰਨਰਸ ਪੂਰੇ ਹੈਵੀ ਹੈ ਤੇ ਫੋਰ ਸਾਈਡ ਪੂਰੀ ਵੇਲ ਬਣੀ ਹੋਈ ਹੈ, ਵਿੱਚ ਵੀ ਬੂਟੀ ਹੈ। ਪੂਰਾ ਢਾਈ ਮੀਟਰ ਦਾ ਦੁਪੱਟਾ ਤੇ ਬਹੁਤ ਸੋਹਣਾ ਸੂਟ ਹੈ ਇਹ, ਪਚਵੰਜਾ ਸੌ ਪ੍ਰਾਈਸ ਦੇ ਨਾਲ, ਪਚਵੰਜਾ ਸੌ ਪ੍ਰਾਈਸ ਦੇ। ਨੈਕਸਟ ਸੂਟ ਆ ਗਿਆ ਆਪਣਾ, ਬੜਾ ਪਿਆਰਾ ਮਜੰਟਾ ਕਲਰ ਦੇ ਵਿੱਚ ਹੈ ਜੀ। ਇਹ ਸਾਰੇ ਆਪਾਂ ਆਪਣੇ ਰੈਡੀ ਕਰਾਏ ਹੋਏ ਸੂਟ ਦਿਖਾ ਰਹੇ ਹਾਂ। ਬਹੁਤ ਪਿਆਰਾ ਲਹਿਰੀਏ ਦੇ ਵਿੱਚ ਬਾਂਦਨੀ ਪ੍ਰਿੰਟ, ਦੇਖੋ ਕਿੰਨਾ ਪਿਆਰਾ ਲਹਿਰੀਆ ਹੈ ਤੇ ਘੇਰੇ ਤੇ ਹੈਵੀ ਵਰਕ ਹੈ ਜੀ ਸੂਟ ਦੇ, ਘੇਰੇ ਤੇ ਹੈਵੀ ਵਰਕ, ਬਾਜੂ ਤੇ ਆ ਗਿਆ ਵਰਕ, ਬਹੁਤ ਪਿਆਰਾ ਵਰਕ ਹੈ। ਤੇ ਕਰੇਪ ਦੀ ਬਾਟਮ ਹੈ ਜੀ ਨਾਲ ਤਿੰਨ ਮੀਟਰ ਦੀ ਤੇ ਲਹਿਰੀਆ ਦੁਪੱਟਾ, ਦੁਪੱਟੇ ਦੇ ਵੀ ਫੋਰ ਸਾਈਡ ਵਰਕ, ਪੂਰਾ ਹੈਵੀ ਵਰਕ ਫੋਰ ਸਾਈਡ ਹੋਇਆ, ਵਿੱਚ ਬੂਟੀ ਹੈ। ਇਹ ਲੁੱਕ ਆ ਜਾਣੀ ਜੀ ਸੂਟ ਦੀ। ਪਚਵੰਜਾ ਸੌ ਪ੍ਰਾਈਸ ਹੈ ਜੀ, ਪਚਵੰਜਾ ਸੌ ਪ੍ਰਾਈਸ ਹੈ। ਨੈਕਸਟ ਆ ਗਿਆ ਬਹੁਤ ਪਿਆਰਾ ਮਹਿੰਦੀ ਕਲਰ ਦੇ ਵਿੱਚ, ਕਿਸੇ ਨੇ ਮਹਿੰਦੀ ਦੇ ਫੰਕਸ਼ਨ ਦੇ ਲਈ ਸੂਟ ਲੈਣਾ ਤਾਂ ਇਹ ਵਾਲਾ ਸੂਟ ਲੈ ਸਕਦੇ ਹੋ। ਇੱਕ ਤਾਂ ਡਿਫਰੈਂਟ ਹੈ ਸਟਾਈਲ ਕੁਛ, ਲਹਿਰੀਏ ਦੇ ਵਿੱਚ ਬਾਂਦਨੀ ਪ੍ਰਿੰਟ, ਘੇਰਾ ਪੂਰਾ ਹੈਵੀ, ਬਾਜੂ ਤੇ ਵੀ ਵਰਕ ਆ ਜਾਣਾ।
ਪਿਓਰ ਔਰਗੈਂਜ਼ਾ ਜੀ, ਬਿਲਕੁਲ ਪਿਓਰ ਔਰਗੈਂਜ਼ਾ ਤੇ ਸੂਟ ਬਣਿਆ ਮਹਿੰਦੀ ਕਲਰ ਦੇ ਵਿੱਚ, ਪਿਓਰ ਕਰੇਪ ਦੀ ਬਾਟਮ ਤੇ ਨਾਲ ਲਹਿਰੀਆ ਦੁਪੱਟਾ, ਫੋਰ ਸਾਈਡ ਹੈਵੀ ਵਰਕ ਦੇ ਨਾਲ ਵਿੱਚ ਬੂਟੀ। ਇਹ ਲੁੱਕ ਆ ਜਾਣੀ ਹੈ ਜੀ। ਬਹੁਤ ਪਿਆਰਾ ਸੂਟ ਹੈ ਪਚਵੰਜਾ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬੜਾ ਪਿਆਰਾ, ਇਹ ਨਾ ਗਾਜਰੀ ਜੇ ਕਲਰ ਦੇ ਵਿੱਚ ਸੂਟ ਹੈ, ਡਿਫਰੈਂਟ ਜਿਹਾ ਹੀ ਕਲਰ ਹੈ, ਔਰੇਂਜ ਗਾਜਰੀ ਜਿਹਾ ਕਲਰ ਹੈ, ਪ੍ਰੋਪਰ ਔਰੇਂਜ ਵੀ ਨਹੀਂ ਕਹਿ ਸਕਦੇ। ਹੈਵੀ ਵਰਕ ਘੇਰੇ ਤੇ ਪਿੱਟਾ ਵਰਕ ਚ ਰੈਡੀ ਹੋਇਆ ਜੀ ਇਹ ਸੂਟ। ਬਾਟਮ ਆ ਗਈ ਨਾਲ ਕਰੇਪ ਦੀ ਤੇ ਲਹਿਰੀਆ ਦੁਪੱਟਾ, ਦੁਪੱਟੇ ਦੇ ਫੋਰ ਸਾਈਡ ਵਰਕ ਤੇ ਵਿੱਚ ਬੂਟੀ। ਬਹੁਤ ਪਿਆਰਾ ਸੂਟ, ਇਹ ਲੁੱਕ ਆ ਜਾਣੀ ਹੈ ਜੀ ਸੂਟ ਦੀ। ਪਚਵੰਜਾ ਸੌ ਪ੍ਰਾਈਸ ਹੈ ਜੀ ਇਹਨਾਂ ਦਾ, ਪਚਵੰਜਾ ਸੌ ਪ੍ਰਾਈਸ ਹੈ। ਜਿਹੜੇ ਪਿੱਟਾ ਵਰਕ ਚ ਸੂਟ ਦਿਖਾਏ ਆ, ਪਹਿਲੇ ਸੂਟਾਂ ਦਾ ਵੀ ਮੈਂ ਤੁਹਾਨੂੰ ਪ੍ਰਾਈਸ ਨਾਲ ਦੀ ਨਾਲ ਦੱਸਿਆ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.